ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਇੱਧਰ ਲੈਤੀਆਂ ਜੀ ਲਾਲ ਮਿਰਚਾਂ, ਆਪਾਂ ਇਹਨਾਂ ਦਾ ਅਚਾਰ ਬਣਾ ਬਣਾਉਣ ਲੱਗੇ ਹਾਂ, ਅਚਾਰ ਪਾਉਣ ਲੱਗੇ ਹਾਂ ਜੀ ਆਪਾਂ ਇਹਨਾਂ ਦਾ ਲਾਲ ਮਿਰਚਾਂ ਦੇ। ਤੇ ਦੇਖੋ ਜੀ, ਆਪਾਂ ਇਹਨਾਂ ਨੂੰ ਹੁਣ ਧੋਣੇ ਆਂਗੇ। ਤੇ ਲਓ ਜੀ, ਇੱਧਰ ਆਪਾਂ ਇਹਨਾਂ ਨੂੰ ਧੋਣੇ ਆਂਗੇ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਲਓ ਜੀ, ਆਪਾਂ ਇਹਨਾਂ ਨੂੰ ਹੁਣ ਧੁੱਪੇ ਰੱਖ ਦਿੰਦੇ ਹਾਂ, ਦਸ ਮਿੰਟ ਸੁੱਕ ਜਾਣਗੀਆਂ, ਫਿਰ ਆਪਾਂ ਇਹਨਾਂ ਦਾ ਅਚਾਰ ਪਾਵਾਂਗੇ। ਆਹ ਡੰਡੀਆਂ ਡੁੰਗ ਦਿਆਂਗੇ। ਆਪਾਂ ਇਹਨਾਂ ਨੂੰ ਡੁੰਗ ਲਿਆ, ਇਹਨਾਂ ਦੀਆਂ ਡੰਡੀਆਂ ਤੋੜਤੀਆਂ ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਵਿੱਚੋਂ ਕੱਟ ਲਾਉਣ ਲੱਗੇ ਹਾਂ, ਚੀਰਨ ਲੱਗੇ ਹਾਂ, ਤਾਂ ਕਿ ਇਹਦੇ ਵਿੱਚ ਲੂਣ ਮਿਰਚ ਰਚ ਜਾਵੇ। ਆਪਾਂ ਇਹਨਾਂ ਨੂੰ ਫਿਰ ਸਿਰਕਾ ਪਾ ਕੇ ਪਾਵਾਂਗੇ ਜੀ ਵਿੱਚ ਇਹਦੇ, ਫਿਰ ਆਪਾਂ ਇਹਨੂੰ ਸਟੋਰ ਕਰ ਕੇ ਰੱਖ ਸਕਦੇ ਹਾਂ। ਦੋ ਚਮਚੇ ਹਲਦੀ ਦੇ ਲੈ ਲਏ ਆਪਾਂ ਆਪਾਂ ਹਲਦੀ ਤੇ ਆਪਾਂ ਇਹ ਪਿਆ ਲੂਣ। ਤੇ ਲਓ ਜੀ, ਆਪਾਂ ਇਹ ਨਮਕ ਵੀ ਇਹਦੇ ਵਿੱਚ ਹੀ ਪਾ ਲੈਣੇ ਆ।
ਆਪਾਂ ਇੰਨਾ ਸਾਰਾ ਨਮਕ ਲੈ ਲੈਣੇ ਆ ਤੇ ਆਪਾਂ ਇਹਨੂੰ ਐ ਮਿਕਸ ਕਰ ਲੈਣੇ ਆ। ਤੇ ਲਓ ਜੀ, ਆਪਾਂ ਇਹਨਾਂ ਨੂੰ ਇਹਦੇ ਵਿੱਚ ਪਾਉਣੇ ਆ ਭਰ ਕੇ। ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਐ ਭਰ ਦਿੰਦੇ ਆ ਮਾੜੀਆਂ ਮਾੜੀਆਂ। ਇਹਨਾਂ ਦੇ ਵਿੱਚ ਐ ਮਸਾਲਾ ਪੈ ਜਾਊਗਾ। ਤੇ ਲਓ ਜੀ, ਆਪਾਂ ਇਹਨਾਂ ਨੂੰ ਕੁਛ ਤਾਂ ਮਾੜਾ ਮਾੜੀਆਂ ਭਰਤੀਆਂ ਵਿੱਚ, ਕੁਛ ਆਪਾਂ ਇਹਦੇ ਵਿੱਚ ਹਾਂ ਲੂਣ ਮਿਰਚ ਮਿਲਾ ਦਿੰਦੇ ਆਂਗੇ। ਆਪਾਂ ਇਸ ਤਰੀਕੇ ਨਾਲ ਐ ਇਹਦੇ ਵਿੱਚ। ਲਓ ਜੀ, ਆਪਾਂ ਇਹਨੂੰ ਇਹਦੇ ਵਿੱਚ ਪਾ ਦਿੰਦੇ ਆ ਬਰਤਨਾਂ ਦੇ ਵਿੱਚ। ਲਓ ਜੀ, ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾ ਦਿੰਦੇ ਹਾਂ ਸਿਰਕਾ। ਲਓ ਜੀ, ਆਪਾਂ ਇਹਨੂੰ ਇਸ ਤਰੀਕੇ ਨਾਲ ਹਿਲਾ ਦਿੰਦੇ ਹਾਂ ਮਾੜਾ ਮਾੜਾ, ਇਹਦੇ ਵਿੱਚ ਲੂਣ ਮਿਰਚ ਰਚ ਜੂ ਸਮਾਰ ਕੇ। ਤੇ ਲਓ ਜੀ, ਆਪਾਂ ਇਹ ਆਪਣਾ ਹੋ ਗਿਆ ਮਿਰਚਾਂ ਦਾ ਪਾ ਦਿੱਤਾ ਜੀ ਅਚਾਰ। ਆਪਾਂ ਆਪਾਂ ਇਹਨੂੰ ਹੁਣ ਰੱਖ ਵੀ ਸਕਦੇ ਹਾਂ ਦਸ ਵੀਹ ਦਿਨ ਸਟੋਰ ਕਰਕੇ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਰੱਖ ਸਕਦੇ ਹਾਂ।